नमस्कार, खबर आ रही है लुधियाना से, जहां पे एक रात को बूढ़े बुजुर्ग जब अपने घर में सो रहे थे तो उनके घर में रात के दो ढाई बजे के करीब चोर आए हैं और उस चोरी में क्या कुछ वाकया पेश आया, हमारे साथ हमारे संवाददाता गुरदीप सिंह चौहान हमारे साथ फोन लाइन पर जुड़े हैं। गुरदीप, क्या कुछ मसला हुआ है और क्या कुछ चोर चोर चोरी करके ले गए हैं?
ਮਾਮਲਾ ਪਿੰਡ ਰਾਮਪੁਰ ਨੇੜੇ ਦੋਰਾਹਾ ਦਾ ਹੈ, ਜਿੱਥੇ ਇੱਕ ਘਰ ਵਿੱਚ ਵੜ ਕੇ ਬਜ਼ੁਰਗ ਜੋੜੇ ਨਾਲ ਲੁੱਟਮਾਰ ਕੀਤੀ ਗਈ। ਬਜ਼ੁਰਗ ਔਰਤ ਦੀਆਂ ਬਾਲੀਆਂ ਉਤਾਰ ਲਈਆਂ ਗਈਆਂ ਤੇ ਘਰ ਦਾ ਕੀਮਤੀ ਸਮਾਨ, ਸੋਨਾ, ਮੋਬਾਈਲ ਫੋਨ ਅਤੇ ਚੈੱਕ ਬੁੱਕਸ ਤੱਕ ਚੋਰ ਲੈ ਗਏ। ਚਾਰ ਚੋਰ ਦੱਸੇ ਜਾ ਰਹੇ ਹਨ ਤੇ ਚੋਰਾਂ ਨੇ ਘਰ ਦਾ ਦਰਵਾਜ਼ਾ ਤੋੜ ਕੇ ਘਰ ਵਿੱਚ ਐਂਟਰ ਹੋ ਕੇ ਫਰੋਲਾ ਫਰਾਲੀ ਕੀਤੀ ਅਤੇ ਕੀਮਤੀ ਸਮਾਨ ਚੋਰੀ ਕਰ ਲਿਆ। ਆਓ ਸੁਣਦੇ ਹਾਂ ਪਰਿਵਾਰਕ ਮੈਂਬਰਾਂ ਨੇ ਇਸ ਬਾਰੇ ਕੀ ਜਾਣਕਾਰੀ ਦਿੱਤੀ।
ਇਹ ਵੀਰ ਜੀ ਤਕਰੀਬਨ ਰਾਤ ਦੋ ਵੱਜ ਕੇ ਦਸ ਕੁ ਮਿੰਟ ਤੇ ਮੈਨੂੰ ਫੋਨ ਆਇਆ ਜੀ, ਮੇਰੇ ਚਾਚਾ ਜੀ ਨੇ, ਇਹ ਮੇਰੀ ਕੋਠੀ ਨਾਲ ਆ ਜੀ। ਇਹ ਕਹਿੰਦੇ ਵੀ ਲਾਲੀ ਆ ਜਾ ਵੀ ਅਸੀਂ ਪੱਟੇ ਗਏ, ਤੇ ਮੈਂ ਆਇਆ ਸਰ ਇੱਧਰ ਤਕਰੀਬਨ ਪੰਦਰਾਂ ਵੀਹ ਮਿੰਟ 'ਚ ਆ ਗਿਆ ਜੀ। ਮੈਂ ਪਹਿਲਾਂ ਮੈਂ ਕੋਠੇ ਤੇ ਚੜ੍ਹ ਕੇ ਮੈਂ ਔਰ ਮੇਰੇ ਬੇਟੇ ਨੇ ਦੇਖਿਆ ਵੀ ਇਹ ਕਹਿੰਦੇ ਵੀ ਸਾਨੂੰ ਲੁੱਟ ਕੇ ਲੈ ਗਏ, ਚਾਰ ਬੰਦੇ ਸੀਗੇ। ਅਸੀਂ ਕਿਹਾ ਵੀ ਸਾਡੇ ਨਾਲ ਵੜਨ। ਉਹ ਦੇਖਣ ਤੋਂ ਬਾਅਦ ਮੈਂ ਪੰਦਰਾਂ ਮਿੰਟ 'ਚ ਇੱਥੇ ਆ ਗਿਆ ਜੀ। ਜਦ ਮੈਂ ਇੱਥੇ ਆਇਆ, ਇਹਨਾਂ ਦੀ ਬੁਰੀ ਹਾਲਤ ਸੀਗੀ ਜੀ, ਬੈਠੇ ਸੀਗੇ ਦੋਵੇਂ ਬਜ਼ੁਰਗ ਨੇ, ਸਾਰਾ ਸਮਾਨ ਖਿੰਡਿਆ ਪਿਆ ਸੀਗਾ। ਆਹ ਦਰਵਾਜ਼ਾ ਤੋੜਿਆ ਜੀ ਉਹਨਾਂ ਨੇ, ਆਹ ਦੇਖੋ ਸਰ, ਆਹ ਦਰਵਾਜ਼ਾ ਤੋੜ ਕੇ ਅੰਦਰ ਆ ਗਏ ਜੀ ਚਾਰ ਬੰਦੇ। ਉਹਨਾਂ ਚੋਂ ਦੋ ਨੇ ਚਾਚਾ ਜੀ ਨੂੰ ਬਿਠਾ ਲਿਆ ਇੱਥੇ ਤੇ ਇੱਕ ਬੰਦਾ ਚਾਚੀ ਦੀਆਂ ਕੰਨਾਂ ਦੀਆਂ ਬਾਲੀਆਂ ਨੂੰ ਪੈ ਗਿਆ। ਉਹ ਕਹਿੰਦੇ ਵੀ ਨਾ ਮੈਂ ਮਰੀਜ਼ ਹਾਂ ਸ਼ੂਗਰ ਦੀ, ਵੀ ਮੇਰੇ ਕੰਨ ਨਾ ਨੋਚ, ਕੱਢ ਕੇ ਦੇਤੀਆਂ। ਤੇ ਉਸ ਤੋਂ ਬਾਅਦ ਕਹਿੰਦੇ ਵੀ ਹੋਰ, ਉਹ ਕਹਿੰਦੇ ਵੀ ਸਾਨੂੰ ਮਾਰਿਓ ਨਾ, ਦਾਅ ਸੀਗੇ ਜੀ ਉਹਨਾਂ ਕੋਲ ਤਿੱਖੇ ਕਿਰਪਾਨਾਂ, ਵੀ ਆਹ ਚੱਕੋ ਚਾਬੀ, ਪੰਜਾਹ ਹਜ਼ਾਰ ਰੁਪਈਆ ਪਿਆ ਉਹ ਵੀ ਲੈ ਜਾਓ। ਉਹ ਡਰੇ ਨਾ ਗਏ ਸਰ। ਉਹ ਉਦੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਸਾਰਾ ਕੁਝ ਫੋਲ ਕੇ ਤੋੜ ਕੇ ਸਾਰੇ ਕਮਰੇ ਜੀ, ਕਾਰ ਦੀ ਚਾਬੀ ਲੈ ਲਈ, ਕਾਰ ਵੀ ਫੋਲਤੀ ਜੀ, ਇੱਕ ਮੋਬਾਈਲ ਸਰ ਤੇ ਸੋਨੇ ਦੀਆਂ ਬਾਲੀਆਂ, ਹੋਰ ਸੋਨਾ, ਪੰਜਾਹ ਹਜ਼ਾਰ ਕੈਸ਼, ਇੱਕ ਘੜੀ ਤੇ ਬਾਕੀ ਚੈੱਕ ਬੁੱਕਾਂ ਲੈ ਗਏ ਜੀ ਨਾਲ ਚੱਕ ਕੇ ਸਾਰੇ ਕਾਗਜ਼ ਪੱਤਰ ਸਰ। ਤੇ ਉਸ ਤੋਂ ਬਾਅਦ ਮੈਂ ਇੱਥੇ ਆਉਣ ਤੋਂ ਬਾਅਦ ਪੰਦਰਾਂ ਮਿੰਟ ਬਾਅਦ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਜੀ ਪੁਲਿਸ ਨੂੰ। ਪੁਲਿਸ ਤਕਰੀਬਨ ਵੀਹ ਮਿੰਟ ਦੇ ਵਿੱਚ ਵਿੱਚ ਆ ਗਈ ਜੀ। ਤੇ ਫਿਰ ਮੈਂ ਫੋਨ ਕੀਤਾ ਜੀ ਸਰਪੰਚ ਸਾਹਿਬ ਨੂੰ ਸਾਡੇ ਪਿੰਡ ਵਾਲਿਆਂ ਨੂੰ। ਉਹਨਾਂ ਨੇ ਵੀ ਫੋਨ ਕਰਨ ਤੋਂ ਪੰਦਰਾਂ ਵੀਹ ਮਿੰਟ ਬਾਅਦ ਐਸਐਚਓ ਦੋਰਾਹਾ ਦੱਤ ਸਾਹਿਬ ਉਹਨਾਂ ਨੂੰ ਲੈ ਕੇ ਆ ਗਏ ਜੀ। ਤੇ ਉਹ ਇੱਥੇ ਸਵੇਰੇ ਪੰਜ ਛੇ ਵਜੇ ਤੱਕ ਰਹੇ ਨੇ। ਦੱਤ ਸਾਹਿਬ ਸਾਰੀ ਕਾਰਵਾਈ ਆਪ ਬਿਠਾ ਕੇ ਕਰਕੇ ਸਾਰਾ ਕੁਝ ਕਰਕੇ ਗਏ ਨੇ ਜੀ।
ਹਾਂਜੀ ਸਰ, ਕੀ ਮਸਲਾ ਹੋਇਆ ਜੀ ਅੱਜ? ਕੀ ਨਾਮ ਤੁਹਾਡਾ?
ਮੇਰਾ ਨਾਮ ਰਛਪਾਲ ਸਿੰਘ ਆ ਜੀ। ਪਿੰਡ 'ਚ ਮੈਨੂੰ ਡੀਸੀ ਨਾਂ 'ਤੇ ਕਹਿੰਦੇ ਨੇ। ਅਤੇ ਰਾਤ ਡੇਢ ਵਜੇ ਦੇ ਕਰੀਬ ਵਾਕਿਆ ਹੋਇਆ ਅਤੇ ਸਾਡਾ ਦਰ ਭੰਨ ਕੇ ਅਤੇ ਜਦ ਨੂੰ ਅਸੀਂ ਉੱਠੇ, ਸਾਨੂੰ ਜਦ ਨੂੰ ਘੇਰ ਲਿਆ ਕਿ ਚਾਰ ਜਾਣੇ ਸੀ। ਉਹਨਾਂ ਦੇ ਹੱਥਾਂ ਦੇ ਵਿੱਚ ਦਾਅ ਸੀਗੇ, ਇੱਕ ਦੇ ਹੱਥ ਡੰਡਾ ਸੀ, ਇੱਕ ਦੇ ਹੱਥ 'ਚ ਇੱਟ ਜਿਹੀ ਸੀ। ਅਤੇ ਉਹਨਾਂ ਕਹਿੰਦਾ ਵੀ ਜੋ ਹੈਗਾ ਸਾਨੂੰ ਰੱਖ ਲਓ, ਨਹੀਂ ਤੁਹਾਡੇ ਨਾਲ ਅਸੀਂ ਜਿਹੜਾ ਕਰਨਾ ਕਰਨਾ ਹੈ। ਅਸੀਂ ਡਰਦਿਆਂ ਮਾਰਿਆਂ ਨੇ ਵੀ ਸਾਨੂੰ ਮ- ਮਾਰਨ ਨਾ, ਬੁੜੇ ਬੰਦੇ ਆ ਵੀ ਸੱਟ ਤੋਂ ਡਰਦਿਆਂ ਮਾਰਿਆਂ ਨੇ ਬਾਲੀਆਂ ਆਂਟੀ ਦੀਆਂ ਦੇਤੀਆਂ। ਜੋ ਸਾਡੇ ਕੋਲ ਪੈਸੇ ਪਏ ਸੀਗੇ, ਅਹ ਉਹ ਉਹਨਾਂ ਦੇ ਉਹ ਕਹਤਾ ਵੀ ਆਹ ਪਏ ਨੇ, ਤੁਸੀਂ ਲੈ ਜਾਓ ਚੱਕ ਕੇ। ਬਹਿ ਗਏ, ਸੰਭਾਲਤਾ ਉਹਨਾਂ ਨੂੰ। ਬਸ ਹੋਰ ਸਾਡੇ ਕੋਲ ਮਾ ਕੋਈ ਹੈ ਨਹੀਂ ਆ, ਕੱਪੜੇ ਕੁੱਪੜੇ ਜਾਂ ਘੜੀ ਸੀਗੀ ਇੱਕ ਬਾਹਰੋਂ ਆਈ ਹੋਈ, ਉਹ ਨਿੱਕਾ ਮੋਟਾ ਹੋਰ ਪੁਰਾਣੇ ਸੀਗੇ, ਅ, ਫੋਨ ਪਏ, ਉਹ ਲੈ ਗਏ ਕਰਕੇ, ਕੋਈ ਕੱਪੜੇ ਜਿਹੇ ਇਕੱਠੇ ਕਰਕੇ ਇੱਕ ਬੈਗ 'ਚ ਪਾ ਕੇ ਲੈ ਗਏ। ਤੇ ਉਹ ਮੇਰਾ ਖਿਆਲ ਅੱਧਾ ਪੈਂਤੀ ਚਾਲੀ ਕੁ ਮਿੰਟ, ਉਹ ਡੇਢ ਕੁ ਵਜੇ ਆ ਕੇ ਤੇ ਦੋ ਵਜੇ ਦੇ ਕਰੀਬ ਨਾ ਢਾਈ ਕੁ ਵਜੇ ਦੇ ਕਰੀਬ ਦੇ ਕਰੀਬ, ਸਵਾ ਦੋ ਢਾਈ ਇੱਥੇ ਕੇ ਉਹ ਗਏ ਨੇ ਉਹ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਆਪਣਾ?
ਕੁੱਲ ਸਾਡਾ ਜੀ ਦੇਖੋ ਪੰਜਾਹ ਕੁ ਹਜ਼ਾਰ ਰੁਪਈਏ ਦੇ ਵਿੱਚ ਅ, ਉਹ ਆ ਉਸ ਆਹ ਅੱਧੇ ਤੋਲੇ ਦੇ ਉੱਤੇ ਦੀਆਂ ਡੇਢ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਤੇ ਇਹਨਾਂ ਦੇ ਮੂੰਹ ਢੱਕੇ ਹੋਏ ਸੀਗੇ?
ਹਾਂਜੀ, ਸਾਰਿਆਂ ਦੇ ਫਟਕੇ ਬੰਨੇ ਹੋਏ ਸੀ। ਅ, ਇੱਥੋਂ ਨਾ ਅੱਖਾਂ ਹੀ ਅੱਖਾਂ ਦਿਖਦੀਆਂ ਸੀ। ਉਹ ਨਾ ਤਾਂ ਇਹ ਪਤਾ ਲੱਗੇ ਪਟਕਾ ਨੀਲਾ ਸੀ ਜਾਂ ਕਾਲਾ ਸੀਗਾ ਸਾਨੂੰ ਉਹਦੇ ਬਾਰੇ ਅ, ਹਨੇਰੇ 'ਚ ਸੀਗੇ। ਉਹ 'ਚ ਬਾਹਰ ਇੱਕ ਬਲਬ ਲੱਗਿਆ ਹੁੰਦਾ, ਉਹਦਾ ਹੀ ਚਾਨਣਾ ਅੰਦਰ ਪੈਂਦਾ ਸੀ। ਜਿਹਦੇ
ਵੀਰੇ ਉਹ।